ਆਪਣੇ 18 ਸਾਲ ਦੇ ਪੁੱਤਰ ਦੇ ਅੰਗਦਾਨ ਕਰਨ ਦਾ ਅਹਿਮ ਫੈਸਲਾ ਲੈ ਕੇ ਭਾਰਤੀ ਫੌਜ ਦੇ ਜਵਾਨ ਨੇ 6 ਲੋਕਾਂ ਨੂੰ ਜ਼ਿੰਦਗੀ ਦੇਣ ਦਾ ਫੈਸਲਾ ਕੀਤਾ ਹੈ ਤੇ ਉਸਦੇ ਇਸ ਫੈਸਲੇ ਦੇ ਚਾਰੇ ਪਾਸੇ ਲੋਕਾਂ ਵੱਲੋਂ ਚਰਚਾ ਕੀਤੀ ਜਾ ਰਹੀ ਹੈ ਤੇ ਉਸ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਦਰਸਲ ਭਾਰਤੀ ਸੈਨਾ ਦੇ ਵਿੱਚ ਬਤੌਰ ਹੌਲਦਾਰ ਨਰੇਸ਼ ਈਮਾਨਦਾਰ 18 ਸਾਲ ਦਾ ਬੇਟਾ ਅਸ਼ਦੀਪ 8 ਫਰਵਰੀ ਨੂੰ ਸੜਕ ਹਾਦਸੇ ਦੇ ਵਿੱਚ ਮ੍ਰਿਤਕਾਂ ਦੇ ਨਾਲ ਜ਼ਖਮੀ ਹੋਇਆ ਸੀ ਜਿਸ ਨੂੰ ਚੰਡੀਗੜ੍ਹ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਜਿੱਥੇ ਕਿ ਡਾਕਟਰਾਂ ਵੱਲੋਂ ਉਸ ਨੂੰ ਬ੍ਰੇਨ ਡੈੱਡ ਐਲਾਨ ਦਿੱਤਾ ਗਿਆ ਜਿਸ ਤੋਂ ਬਾਅਦ ਨਰੇਸ਼ ਈਮਾਨ ਨੇ ਆਪਣੇ ਜਿਗਰ ਦੇ ਟੁਟੇ ਦੇ ਅੰਗਦਾਨ ਕਰਨ ਦਾ ਫੈਸਲਾ ਕਰ ਲਿਆ। ਭਾਰਤੀ ਫੌਜ ਵਿੱਚ ਤਨਾਤ ਇੱਕ ਸਪਾਹੀ ਵੱਲੋਂ ਅਜਿਹਾ ਕੰਮ ਕੀਤਾ ਗਿਆ। ਤੇ ਦੁਨੀਆ ਉਸਨੂੰ ਸਕਲੂਡ ਕਰ ਰਹੀ ਹੈ। ਨਵੇਸ਼ਤਮਾਨ ਜੋ ਪੌਣਾ ਅਨੰਦਪੁਰ ਸਾਹਿਬ ਦਾ ਉਪ ਮੰਡਲ ਨੂਰਬੇਦੀ ਦਾ ਪਿੰਡ ਕੰਗੜ ਦਾ ਨਿਵਾਸੀ ਹੈ। ਕੁਝ ਦਿਨ ਪਹਿਲਾਂ ਉਹਦੇ 18 ਸਾਲ ਦੇ بیٹے ਹਰਜਦੀਪ ਦੀ ਸੜਕ ਹਾਸੇ ਵਿੱਚ ਗੰਭੀਰ ਜ਼ਖਮੀ ਹੋ ਗਿਆ ਸੀ ਜਿਸ ਨੂੰ ਚੰਡੀ ਮੰਦਰ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ। ਪਰ ਉੱਥੇ ਉਹਦੇ ਇਲਾਜ ਦੌਰਾਨ ਮੌਤ ਹੋ ਗਈ। ਉਸਨੇ ਆਪਣੇ ਪੁੱਤਰ ਤੇ ਸਰੀਰ ਦੇ ਅੰਗ 6 ਵਿਅਕਤੀਆਂ ਨੂੰ ਦਾਨ ਕਰਨ ਦਾ ਐਲਾਨ ਕੀਤਾ ਹੈ ਕਿ ਤਾਂ ਜੋ ਚੇਬਾਗ ਤਾਂ ਨਵੀਂ ਜ਼ਿੰਦਗੀ ਮਿਲ ਸਕੇ ਆ ਤੁਹਾਨੂੰ ਸੁਣਾਣੇ ਆ ਕੀ ਚੱਲ ਰਿਹਾ ਨੇ ਲੋਕ ਤੇ ਮਿਰਤਕ ਦੇ ਪਿਤਾ ਜਿਹਨੂੰ ਦੁਨੀਆਵਾਂ ਦਾ ਸਲੋਡ ਕੀਤਾ ਜਾ ਰਿਹਾ ਹੈ ਪਿਛਲਾ ਕੇ ਜੋ ਕੰਮ ਲਈ ਇਹ ਨੌਜਵਾਨ ਸਿਰਫ ਉਮਰ 19 ਸਾਲ ਅਰਸ਼ਦੀਪ ਜਿਨ੍ਹਾਂ ਦੇ ਪਿਤਾ ਨਰੇਸ਼ ਤੇਮਾਨ ਲਾਡੀ ਜੀ ਕਾਂਗੜ ਤੋਂ ਭਾਰਤੀ ਫੌਜ ਵਿੱਚ ਹੌਲਦਾਰ ਹੈ ਇਹਨਾਂ ਦੇ ਬੇਟੇ ਨੇ ਆਪਣੀ ਜ਼ਿੰਦਗੀ ਬੇਸ਼ੱਕ ਚਲੀ ਗਈ ਦਰਦਨਾਤ ਖਾਸੇ ਵਿੱਚ ਪਰਿਵਾਰ ਲਈ ਵੱਡਾ ਘਾਟਾ ਹੈ ਮਾਤਾ ਪਿਤਾ ਲਈ ਭੈਣ ਲਈ ਬਹੁਤ ਵੱਡਾ ਘਾਟਾ ਹੈ ਉਹਦੇ ਦੋਸਤਾਂ ਮਿੱਤਰਾਂ ਪਰਿਵਾਰਕ ਮੈਂਬਰਾਂ ਰਿਸ਼ਤੇਦਾਰਾਂ ਲਈ ਇਹ ਅਸਹਿਨੀਆਂ ਦੁੱਖ ਹੈ ਪਰ ਦੇਖੋ ਇਸ ਪ੍ਰਕਾਰ ਪਰਿਵਾਰ ਦਾ ਕਿੱਡਾ ਬੜਾ ਉਦਮ ਹੈ ਕਿ ਨੌਜਵਾਨ ਦੀ ਮੌਤ ਤੋਂ ਬਾਅਦ ਉਸਦੇ ਬੇਸ਼ਕੀਮਤੀ ਅੰਗ ਜਿਹਦੇ ਨਾਲ ਪੰਜ ਜਾਨਾਂ ਜਿਹੜੀਆਂ ਦੁਬਾਰਾ ਉਹ ਵੀ ਭਾਰਤੀ ਫੌਜ ਦੇ ਜਵਾਨਾਂ ਦੇ ਕੰਮ ਆਏ ਨੇ ਜਿਹਦੇ ਵਿੱਚ ਉਹਨਾਂ ਨੇ ਹਾਰ ਟੂ ਦਾ ਦੋ ਅੱਖਾਂ ਦੋ ਹੀ ਕਿਡਨੀਆਂ ਚਾਰ ਚੀਜ਼ਾਂ ਇਹਨਾਂ ਵਿੱਚੋਂ ਅੱਖਾਂ ਤੇ ਕਿਡਨੀਆਂ ਚੰਡੀ ਮੰਦਰ ਦੇ ਸਟਾਫ ਵੱਲੋਂ ਟ੍ਰਾਂਸਪਲੈਂਟ ਵੀ ਕਰ ਦਿੱਤੀਆਂ ਗਈਆਂ ਜੋ ਪਤਾ ਚੱਲਿਆ ਹੈ ਚਾਰ ਜ਼ਿੰਦਗੀਆਂ ਰੁਸ਼ਨਾ ਗਿਆ ਜਾਂਦਾ ਜਾਂਦਾ ਹਾਰਟ ਟ੍ਰਾਂਸਪਲੈਂਟ ਦੇ ਵਿੱਚ ਥੋੜੀ ਜਿਹੀ ਆ ਕਹਿ ਲਈਏ ਅਸੀਂ ਪਰਿਵਾਰ ਵੱਲੋਂ ਤਾਂ ਕੋਈ ਢਿਲ ਨਹੀਂ ਸੀਗੀ ਪਰ ਸਿਸਟਮਾਂ ਦੀ ਅੱਜ ਕੱਲ੍ਹ ਹਜੇ ਇੰਨੀ ਘਾਟ ਹੈ ਕਿ ਉਹ ਹਜੇ ਸਫਲਤਾਪੂਰਵਕ ਟ੍ਰਾਂਸਪਲੈਂਟ ਨਹੀਂ ਕਰ ਪਾਏ ਉਹਦਾ ਇੱਕ ਸਮਾਂ ਹੁੰਦਾ ਹੈ ਖੈਰੀਨਾ ਨੇ ਤਾਂ ਪੰਜੇ ਚੀਜ਼ਾਂ ਦਾਨ ਕੀਤੀਆਂ ਸੋ ਪ੍ਰਮਾਤਮਾ ਇਸ ਵੇਲੇ ਇਸ ਘੜੀ ਦੇ ਵਿੱਚ ਐਨੇ ਦੁੱਖ ਦੇ ਵਿੱਚ ਐਡੇ بڑے ਉਦਮ ਦੇ ਲਈ ਜਿੱਥੇ ਪਰਿਵਾਰ ਦੇ ਅਸੀਂ ਸਾਰੇ ਹੀ ਧੰਨਵਾਦੀ ਵੀ ਆ ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਵੀ ਖੜੇ ਆ ਉੱਥੇ ਇੱਕ ਮੈਸੇਜ ਵੀ ਹੈ ਕਿ ਐਦਾਂ ਦੀ ਘੜੀ ਵਿੱਚ ਵੀ ਦੂਜਿਆਂ ਦੀ ਜਾਨ ਬਚਾਉਣ ਨੂੰ ਇਹਨਾਂ ਪਰਿਵਾਰਾਂ ਤੋਂ ਸਾਨੂੰ ਸਹਿਦ ਲੈਣ ਦੀ ਲੋੜ ਹੈ ਔਰ ਇਸ ਦੁੱਖ ਦੀ ਘੜੀ ਵਿੱਚ ਪ੍ਰਮਾਤਮਾ ਇਹਨਾਂ ਦੇ ਉੱਤੇ ਇਹਨਾਂ ਨੂੰ ਇਹ ਸਾਰਾ ਹੀ ਪਾਣਾ ਮੰਨਣ ਦਾ ਬਲ ਬਖਸ਼ੇ ਔਰ ਜਿੰਨੇ ਵੀ ਮੇਰੇ ਨੌਜਵਾਨ ਸਾਥੀ ਵੀਰ ਐ ਹੋਰ ਵੀ ਲੋਕ ਐ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਥੋੜਾ ਜਿਹਾ ਸजग ਹੋਣ ਦੀ ਲੋੜ ਹੈ ਲੋਕਲ ਲੈਵਲ ਤੇ ਤਾਂ ਟ੍ਰੈਫਿਕ ਘੱਟ ਹੁੰਦੀ ਹੈ ਜੇ ਤੁਸੀਂ ਥੋੜਾ ਜਿਹਾ ਅੱਗੇ ਪਿੱਛੇ ਨਿਕਲਦੇ ਹੋ ਤਾਂ ਸਾਨੂੰ ਸਾਰੇ ਟ੍ਰੈਫਿਕ ਨਿਯਮਾਂ ਨੂੰ ਹਰ ਵੇਲੇ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਅਜਿਹਾ ਹਾਦਸਾ ਫਿਰ ਨਾ ਹੋਵੇ ਕਿਸੇ ਮਾਂ ਦਾ ਪੁੱਤ ਨਾ ਵਿਛੜੇ ਅੱਜ ਸਾਡੇ ਪਿੰਡ ਦੇ ਵਿੱਚ ਬਹੁਤ ਮੰਦ ਭਾਗੀ ਘਟਨਾ ਘਟੀ ਹੈ ਜਿਹੜਾ ਕਿ ਇੱਕ ਨੌਜਵਾਨ 21 ਸਾਲ ਦਾ ਹਰਸ਼ਦੀਪ ਸਿੰਘ ਪੁੱਤਰ ਨਰੇਸ਼ ਕੁਮਾਰ ਮਿੱਥੀ ਜੇਬ ਕਬੂਲਦਾਰ ਹੈ ਪਿੰਡ ਕਾਂਗੜ ਦਾ ਵਾਸੀ ਐ ਇਹ ਜਿਹੜੀ ਘਟਨਾ ਕੱਢੀ ਆ ਸਾਡੇ ਸਾਰੇ ਆ ਬਾਸਤ ਬਹੁਤ ਦੁਖਦਾਈ ਘਟਨਾ ਐ ਸਾਡੇ ਇਲਾਕੇ ਵਾਸਤੇ ਵੀ ਸਾਡੇ ਪਿੰਡ ਵਾਸਤੇ ਵੀ ਔਰ ਪੰਜਾਬ ਮਾਰ ਨੇ ਜਿਹੜਾ ਹੈ ਉਹਨਾਂ ਦੇ ਇਹ ਘਟਨਾ ਘਟਣ ਤੋਂ ਬਾਅਦ ਇੱਕ ਬਹੁਤ بڑا ਪਰਾਲਾ ਵੀ ਕੀਤਾ ਹੈ ਕਿ ਜਿਹੜਾ ਉਹਨਾਂ ਦੇ ਸਰੀਰ ਦੇ ਅੰਗ ਦਾਨ ਕੀਤੇ ਆ ਉਹਦੇ ਵਾਸਤੇ ਵੀ ਇੱਕ ਪਰਿਵਾਰ ਵਾਸਤੇ ਬਹੁਤ ਮਾਣ ਵਾਲੀ ਗੱਲ ਐ ਔਰ ਸਾਡੇ ਨਗਰ ਦਾ ਵੀ ਉਸ ਗੱਲ ਦੇ ਨਾਲ ਬਹੁਤ بڑا ਮਾਣ ਐ ਔਰ ਸਾਨੂੰ ਸਾਰਿਆਂ ਨੂੰ ਇੱਕ ਥੋੜੀ ਜੀ ਹੋਰ ਸੋਚ ਰੱਖਣੀ ਚਾਹੀਦੀ ਹੈ ਸਾਰਿਆਂ ਨੂੰ ਪਰਾਲਾ ਕਰਨਾ ਚਾਹੀਦਾ ਹੈ ਕਿ ਜਿਹੜੀ ਟ੍ਰੈਫਿਕ ਹੈ ਉਹਦਾ ਬਿਲਕੁਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਔਰ ਜੇ ਅਸੀਂ ਬਾਈਕ ਤੇ ਜਾਂਦੇ ਹਾਂ ਤਾਂ ਵੀ ਸਾਨੂੰ ਆਪਣੇ ਉਹਦੇ ਕੰਟਰੋਲ ਦੇ ਵਿੱਚ ਲਾਉਣਾ ਚਾਹੀਦਾ ਹੈ ਔਰ ਜੇ ਕੋਈ ਸਾਥੀ ਸਾਡਾ ਸਾਨੂੰ ਪਾਸ ਕਰਦਾ ਹੈ ਉਹਨੂੰ ਵੀ ਸਾਡਾ ਧਿਆਨ ਰੱਖਣਾ ਚਾਹੀਦਾ ਹੈ ਔਰ ਦੂਸਰਾ ਨੰਬਰ ਬੇਨਤੀ ਇਹ ਹੈ ਕਿ ਰੋਡਾਂ ਦੇ ਨਾਲ ਅਸੀਂ ਗੱਡੀਆਂ ਖੜੀਆਂ ਕਰ ਦਿੰਦੇ ਆ ਜਾਂ ਕੋਈ ਨਾ ਕੋਈ ਸਮਾਨ ਰੱਖ ਦਿੰਦੇ ਆ ਇਦੇ ਨਾਲ ਵੀ ਬਹੁਤ ਹਾਸੇ ਜਿਹੜੇ ਆ ਹੁੰਦੇ ਆ ਔਰ ਇਸ ਕਰਕੇ ਕਿ ਸਾਰੇ ਹੀ ਇਲਾਕੇ ਦੇ ਲੋਕਾਂ ਨੂੰ ਵੀ ਇਸ ਗੱਲ ਬਾਰੇ ਧਿਆਨ ਦੇਣਾ ਚਾਹੀਦਾ ਹੈ ਔਰ ਇਹਨਾਂ ਨੀਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ